ਅਜ ਨਾਲੇ ਦੇ ਹਰ ਪੀੜਤ ਪਰਵਾਹ ਨੂੰ ਜਿਹੜਾ ਉਹ ਵਾਅਦਾ ਜਿਹੜਾ ਬੰਦਿਆ ਅੱਜ ਅਸੀਂ 8 ਪਿੰਡਾਂ ਦੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਸੀਗੀ ਉਹਨਾਂ ਨੂੰ ਮੌਜੂਦਾ ਦਿੱਤਾ ਅਸੀਂ ਜੋ-ਜੋ ਸਾਡਾ ਕੇਸ ਤਿਆਰ ਹੋਈ ਜਾਂਦੇ ਆ ਤੇ ਉਹ ਤੋਂ ਅਸੀਂ ਪੈਸੇ ਜਿਹੜੇ ਪਾਈ ਜਾਂਦੇ ਆ ਉਹ ਚੈੱਕ ਜਿਹੜੇ ਆ ਵੱਢੀ ਜਾਂਦੇ ਆ ਸੋ ਅੱਜ ਅਸੀਂ 450 ਬੰਦੇ ਨੂੰ ਮਤਲਬ ਜਿਹੜਾ 8 ਪਿੰਡਾਂ ਦੇ 450 ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਦਿੱਤਾ ਚੱਕ ਡੋਗ ਦਾ ਚੱਕ ਫੂਲਾ ਕੋਟਲੀ ਜਮੀਤ ਸਿੰਘ ਜਮਦਾਸ ਕਤਲੇ ਨੰਗਲ ਸੋਲ ਸਮੋਵਾਲ ਤੇ ਗਗੋ ਗਗੋਵਾਲ 2 ਕਰੋੜ 65 ਲੱਖ ਜਿਹੜਾ ਮਤਲਬ 5 500 57 ਬੀ ਜਿਹੜਾ ਉਹ ਆਪਾਂ ਅੱਜ ਵੱਡੇ ਆ ਔਰ ਅਗਲੇ ਵੀਕ ਫੇਰ ਅਸੀਂ ਹਰ ਵੀਕ ਕੀ ਅਸੀਂ ਜਿਹੜਾ ਮੌਜਾ ਆਪਣੇ ਕਿਸਾਨਾਂ ਨੂੰ ਜਿਹੜਾ ਲਗਾਤਾਰ ਦੇ ਦੇ ਬਸ ਮੈਂ ਤੁਹਾਡੇ ਦਾ ਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਹਰ ਬੰਦੇ ਨੂੰ ਮੌਜਾ ਮਿਲੂਗਾ ਚੇਕ ਕਿਸ ਦੀ ਫਸਲ ਖਰਾਬ ਹੋਈ ਹੈ ਚੇਕ ਕਿਸ ਦਾ ਘਰ ਖਰਾਬ ਹੋਇਆ ਜਾਂ ਕਿਸੇ ਦਾ ਪਸ਼ੂ ਤਾਂ ਜਿਹੜਾ ਉਹ ਖਰਾਬ ਹੋਇਆ ਹਰ ਇੱਕ ਨੂੰ ਮੁਆਵਜ਼ਾ ਦੇਵਾਂਗੇ ਬਸ ਜਿਹਦੇ ਜਿਹਦੇ ਤਿਆਰ ਹੋ ਜਾਂਦੇ ਉਸੇ ਦੇ ਵੰਡੇ ਜਾਂਦੇ ਆ ਜੇ ਕੋਈ ਰਹਿ ਜਾਂਦਾ ਕਿਸੇ ਦਾ ਨਹੀਂ ਬਣਿਆ ਚਾ ਉਹਦੇ ਕੋ ਬੈਂਕ account ਦੇ ਵਿੱਚ ਪ੍ਰੋਬਲਮ ਆ ਤਾਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਐਸਡੀਐਮ ਸਾਹਿਬ ਨੂੰ ਮਿਲ ਲੈਣ ਪੰਜਾਬ ਸਰਕਾਰ ਨੇ ਹਦਾਇਤ ਕੀਤੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਦਾਇਤ ਕੀਤੀ ਹੈ ਕਿ ਹਰ ਬੰਦੇ ਨੂੰ ਜਿੰਦਾ ਵੀ ਨੁਕਸਾਨ ਹੋ ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇਗਾ